ਅਸੀਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ, ਜਿਹੜੇ 13 ਫਰਵਰੀ ਤੋਂ ਲੈ ਕੇ ਅੱਜ 30 ਅਗਸਤ ਹੋ ਚੁੱਕੀ ਹੈ, ਜਾਣਾ ਵੀ ਕੱਲ੍ਹ ਨੂੰ 200 ਦਿਨ ਮਨਾਉਣ ਵਾਸਤੇ ਪ੍ਰਧਾਨ ਜੀ ਨਾਲ ਡਿਊਟੀਆਂ ਲੱਗੀਆਂ ਸੀ ਤੇ ਖਨੌਰੀ ਬਾਰਡਰ ਨੂੰ ਜਿਹੜੇ ਜਥੇ ਭੇਜੇ ਹੋਏ ਸੀ। ਅੱਜ ਸਾਡੇ ਕੋਲ ਜੋਨ ਆ ਰਿਹਾ ਏ ਛਿੰਦਰਪਾਲ ਸਿੰਘ ਰਸੂਲਪੁਰ ਜੋਨ ਪ੍ਰਧਾਨ, ਜਿਹੜੀ ਅੱਜ ਸ਼ਿਫਟ ਆ ਰਹੀ ਹੈ, ਅਸੀਂ ਉਹਨਾਂ ਨਾਲ ਗੱਲਬਾਤ ਕਰਨ ਲੱਗੇ। ਹਾਂਜੀ ਪ੍ਰਧਾਨ ਜੀ, ਤੁਸੀਂ ਕਿਹੜੇ ਕਿਹੜੇ ਨਗਰਾਂ ਤੋਂ ਆਏ ਜੀ?
ਰਸੂਲਪੁਰ ਤੋਂ ਆਏ ਹਾਂ ਜੀ ਅਸੀਂ, ਬਾਬਾ ਵੀਰ ਸਿੰਘ ਜਿਉਣ ਤੇ ਰਸੂਲਪੁਰ ਪਿੰਡ ਰਾਮ ਸਿੰਘ ਵਾਲਾ, ਤੂਤ ਭੰਗਾਲਾ, ਭੰਗਾਲਾ, ਚਾਰ ਪਿੰਡ ਗੱਡੀ ਤੇ ਟਰਾਲੀ ਲੈ ਕੇ ਪਹੁੰਚ ਚੁੱਕੇ ਹਾਂ ਇੱਥੇ ਖਨੌਰੀ ਬਾਰਡਰ ਤੇ। ਸਵੇਰੇ 31 ਅਗਸਤ ਨੂੰ 200 ਦਿਨ ਮਨਾਵਾਂਗੇ ਜੀ। ਹਮ ਹਮਾ ਕੇ ਪਹੁੰਚੇ ਹਾਂ ਜੀ, ਪਿੰਡ ਰਸੂਲਪੁਰ ਦੀ ਸੰਗਤ ਤੇ ਤੂਤਾਂ ਦੀ ਤੇ ਰਾਮ ਸਿੰਘ ਵਾਲਾ, ਭੰਗਾਲਾ, ਇਹ ਸੰਗਤਾਂ ਜਿਊਣ ਬਾਬਾ ਵੀਰ ਸਿੰਘ ਦੇ ਦਰ ਤੋਂ ਅਰਦਾਸਾਂ ਬੇਨਤੀਆਂ ਕਰਕੇ ਤੁਰੇ। ਇਦਾਂ ਹੀ ਜਥੇ ਬਣਾ ਕੇ ਘੱਲੀ ਜਾਂਦੇ, ਅੱਗੇ ਵੀ ਇਦਾਂ ਵੀ ਗਾਂਹ ਘੱਲਾਂਗੇ।
ਹਾਂਜੀ, ਅਸੀਂ ਕੋਟ ਬੁੱਢਾ ਸੰਘਰਸ਼ ਕਮੇਟੀ, ਇੰਦਰਜੀਤ ਸਿੰਘ ਕੋਟ ਬੁੱਢਾ ਦੀ ਕਮੇਟੀ ਵੱਲੋਂ ਇੱਥੇ ਖਨੌਰੀ ਬਾਰਡਰ ਤੇ ਸੰਗਤਾਂ ਸਮੇਤ ਪਹੁੰਚੇ ਹਾਂ ਵੀ ਅੱਜ 30, ਕੱਲ੍ਹ ਨੂੰ 31 ਨੂੰ 200 ਦਿਨ ਮਨਾਉਣ ਵਾਸਤੇ ਸੰਗਤਾਂ ਸਮੇਤ ਪਹੁੰਚੇ ਹਾਂ। ਬਹੁਤ ਸਾਰੀਆਂ ਸੰਗਤਾਂ ਪਿੱਛੇ ਵੀ ਆ ਰਹੀਆਂ ਟਰਾਲੀਆਂ ਤੇ, ਆਹ ਗੱਡੀ ਜੀਪਾਂ ਲੈ ਕੇ ਆਏ ਹਾਂ ਤੇ ਕੋਟ ਬੁੱਢਾ ਸੰਘਰਸ਼ ਕਮੇਟੀ ਵੱਲੋਂ ਇਹ ਪਹੁੰਚੇ ਹੋਏ ਹਾਂ ਤੇ ਬਹੁਤ ਧੜੱਲੇ ਨਾਲ ਸੰਗਤ ਪਿੱਛੋਂ ਹੋਰ ਵੀ ਆ ਰਹੀ ਆ ਤੇ ਇੰਨੀਆਂ ਬੇਨਤੀਆਂ ਕਰਦੇ ਖਿਮਾ ਦੇ ਜਾਚਕ ਆਂ। ਬਾਕੀ ਅੱਗੇ ਹੋਰ ਸੰਗਤਾਂ ਵਿਚਾਰ ਵਟਾਂਦਰਾ ਦੱਸਣਗੀਆਂ।
ਤੇ ਪ੍ਰਧਾਨ ਜੀ ਨੇ ਇੱਕ ਬਹੁਤ ਵਧੀਆ ਮੈਸੇਜ ਦਿੱਤਾ, ਕਿਉਂਕਿ ਜਿਹੜੀ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਸਾਡੇ ਦੋਵਾਂ ਫੋਰਮਾਂ ਵੱਲੋਂ ਜਿਹੜਾ ਮੈਸੇਜ ਗਿਆ ਸੀ, ਉਹਨੂੰ ਮਜ਼ਬੂਤ ਕਰਨ ਵਾਸਤੇ ਸਾਰੇ ਫੋਰਮਾਂ ਤੇ ਜਥੇ ਬਣਾ ਬਣਾ ਕੇ ਭੇਜੇ ਜਾਂਦੇ। ਇੱਕ ਨੌਜਵਾਨ ਪੀੜ੍ਹੀ ਇੱਥੇ ਸ਼ਾਂਤਮਈ ਨਾਲ ਰਹਿ ਰਹੀ ਹੈ, ਬਜ਼ੁਰਗ ਸ਼ਾਂਤਮਈ ਨਾਲ ਰਹਿਣ ਡਏ ਹੈ। ਤੇ ਇੱਥੇ ਰੈਣ ਬਸੇਰੇ ਵਾਸਤੇ, ਹਾਂ ਵੀ ਛਿੰਦਰਪਾਲ ਜੀ, ਜਿਹੜੇ ਰੈਣ ਬਸੇਰੇ ਬਣਾਏ ਹੋਏ ਹੈ, ਇਹ ਪੱਕਾ?
ਇਹ ਪੱਕੇ ਤੌਰ ਤੇ ਬਣਾਏ ਗਏ ਆ ਜੀ, 6 ਮਹੀਨੇ ਹੋ ਚੁੱਕੇ, ਬਣ ਚੁੱਕੇ, ਸਾਡੇ ਪੱਕੇ ਤੌਰ ਤੇ ਬਣ ਚੁੱਕੇ ਆ।
ਹਾਂਜੀ।
ਹਾਂਜੀ, ਹਾਂਜੀ।
ਹਾਂਜੀ, ਤੇ ਤੁਸੀਂ ਜਿਹੜੀਆਂ ਉੱਥੇ ਮੀਟਿੰਗਾਂ ਪਿੰਡਾਂ ਦੇ ਵਿੱਚ ਕਰ ਕਰਕੇ ਜਿਹੜੀ ਮਜਬੂਰੀ ਨੂੰ ਇੱਥੇ ਜਿਹੜੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਸੂਬਾ ਪ੍ਰਧਾਨ ਇੰਦਰਜੀਤ ਸਿੰਘ ਤੁਹਾਡੇ ਪਿੰਡ ਜਿਹੜੀ ਮੀਟਿੰਗ ਕੀਤੀ ਸੀ, ਉਹਦੇ ਵਿੱਚ ਤੁਹਾਨੂੰ ਕੀ ਮੈਸੇਜ ਕੀਤਾ ਸੀ?
ਮੈਸੇਜ ਇਹੋ ਕੀਤਾ ਸੀ ਵੀ ਹਮ ਹਮਾ ਕੇ ਉੱਥੇ ਪਹੁੰਚੀਏ, 200 ਦਿਨ ਮਨਾਉਣਾ ਵਾ। ਇਸੇ ਕਰਕੇ ਮੀਟਿੰਗ ਕਰਕੇ ਇੰਦਰਜੀਤ ਸਿੰਘ ਕੋਟ ਬੁੱਢਾ ਆਪਣੇ ਘਰੇ ਮੀਟਿੰਗ ਕਰਕੇ, ਚੌਂ ਪਿੰਡਾਂ ਦੀ ਮੀਟਿੰਗ ਕਰਕੇ ਨਾਲ ਗੱਡੀ ਤੇ ਟਰੈਕਟਰ ਲੈ ਕੇ ਜਥਾ ਵੱਡਾ ਲੈ ਕੇ ਪਹੁੰਚੇ ਆ। 10 ਤੋਂ 10 ਬੰਦੇ ਪਿੰਡ ਤੋਂ ਹਰ ਇੱਕ ਚੋਂ ਲੈ ਕੇ ਪਹੁੰਚੇ ਆ। ਪ੍ਰਧਾਨ ਜੀ ਕੋਟ ਬੁੱਢਾ, ਸੰਘਰਸ਼ ਕਮੇਟੀ ਕੋਟ ਬੁੱਢੇ ਦੇ ਬੰਦੇ।
ਇੱਕ ਇਹਨਾਂ ਬਹੁਤ ਵਧੀਆ ਮੈਸੇਜ ਦਿੱਤਾ, ਕਿਉਂਕਿ ਜਿਹੜੀ ਪਿੱਛੇ ਟਰਾਲੀ ਏ, ਉਹ ਰੈਣ ਬਸੇਰਾ ਪੱਕਾ ਉੱਤੇ ਬਣਿਆ ਹੋਇਆ, ਉਹ ਵੀ ਟਰਾਲੀ ਆ ਰਹੀ ਏ, ਕਿਉਂਕਿ ਗੱਡੀ ਪਹਿਲਾਂ ਆ ਗਈ ਤੇ ਉਹ ਵੀ ਪਿੱਛੇ ਆ ਰਹੀ ਟਰਾਲੀ। ਉਹ ਜਦੋਂ ਟਰਾਲੀ ਆਊਗੀ, ਦੁਬਾਰਾ ਫਿਰ ਮੈਸੇਜ ਕੀਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।